ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ ਸੋਸ਼ਲ ਮੀਡੀਆ ਦੀ ਗੱਲ ਕਰੀਏ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਜੇ ਕੋਈ ਉਦਾਸ ਹੁੰਦਾ ਹੈ ਤੇ ਜਿਹੜਾ ਆਪਣਾ ਸਟੇਟਸ ਅਪਡੇਟ ਕਰਦਾ ਹੈ ਫੀਲਿੰਗ ਸੈਡ, ਜੇ ਕੋਈ ਗੁੱਸੇ ਵਿੱਚ ਹੁੰਦਾ ਹੈ ਤੇ ਆਪਣਾ ਸਟੇਟਸ ਉਸ ਹਿਸਾਬ ਨਾਲ ਅਪਡੇਟ ਕਰ ਦਿੰਦਾ ਹੈ ਕਿ ਫੀਲਿੰਗ ਐਂਗਰੀ, ਤੇ ਜੇ ਕੋਈ ਖੁਸ਼ ਹੁੰਦਾ ਹੈ ਤੇ ਕਹਿ ਦਿੰਦਾ ਹੈ ਕਿ ਫੀਲਿੰਗ ਹੈਪੀ। ਤੇ ਜੇ ਹੁਣ ਆਪਾਂ ਗੱਲ ਕਰੀਏ ਭਾਜੀ ਗੈਰੀ ਸੰਧੂ ਦੀ, ਗੈਰੀ ਸੰਧੂ ਭਾਜੀ ਨੂੰ ਕੀ ਹੋ ਗਿਆ? ਤੁਹਾਡੇ ਕੋਲ ਪੁੱਛ ਨਹੀਂ ਰਿਹਾ, ਨਾ ਤੁਹਾਨੂੰ ਦੱਸ ਰਿਹਾ, ਸਿਰਫ ਇੱਕ ਗੱਲ ਕਰ ਰਿਹਾ, ਕਿਉਂਕਿ ਉਹਨਾਂ ਨੇ Instagram ਤੋਂ ਜਿੰਨੀਆਂ ਵੀ ਪੋਸਟਾਂ ਸਨ ਉਹ Delete ਕਰ ਦਿੱਤੀਆਂ ਨੇ। ਸੋ ਇਸ ਦੇ ਪਿੱਛੇ ਜਿਹੜੀ ਵਜ੍ਹਾ ਆ ਉਹ ਸਮਝ ਨਹੀਂ ਆਈ, ਪਰ ਜੋ ਵਜ੍ਹਾ ਤੁਸੀਂ ਸਮਝੀ ਆ, ਹਾਂ ਹਾਂ ਜੈਸਮਿਨ ਸੈਂਡਲਸ, ਉਹ ਵਜ੍ਹਾ ਨਹੀਂ, ਪਰ ਮੈਨੂੰ ਨਹੀਂ ਪਤਾ ਇਹ ਕਿਹੜੀ ਵਜ੍ਹਾ ਹੈ, ਕਿਉਂਕਿ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਉਹਨਾਂ ਨੇ ਜਿਹੜੀਆਂ Instagram ਤੇ ਪੋਸਟਾਂ ਨੇ ਉਹ ਕਿਉਂ Delete ਕੀਤੀਆਂ ਨੇ। ਤੇ ਜਿੱਦਾਂ ਹੀ ਕੁਝ ਪਤਾ ਲੱਗ ਜਾਏ ਤੁਸੀਂ ਵੀ ਸਾਨੂੰ ਦੱਸਿਓ, ਤੇ ਜਿੱਦਾਂ ਸਾਨੂੰ ਪਤਾ ਲੱਗਦਾ ਹੈ ਅਸੀਂ ਵੀ ਤੁਹਾਨੂੰ ਦੱਸਾਂਗੇ। ਸੋ ਪਹਿਲਾਂ ਤਾਂ ਇੱਦਾਂ ਕਦੀ ਨਹੀਂ ਹੋਇਆ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਆ ਤਾਂ ਮੂਡ ਤਾਂ ਨਹੀਂ ਭਾਜੀ ਦਾ ਕਿਤੇ ਖਰਾਬ, ਜਾਂ ਫਿਰ ਪੁਰਾਣਾ ਰਿਸ਼ਤਾ ਚੇਤੇ ਆ ਗਿਆ ਹੋਵੇ। ਖੈਰ ਜਿਹੜੀ ਵੀ ਗੱਲ ਹੈ, ਮੈਨੂੰ ਲੱਗਦਾ ਕਿ ਜਲਦੀ ਇੱਕ ਦੋ ਦਿਨ ਤੱਕ ਸਾਹਮਣੇ ਆਵੇਗੀ, ਜਿੱਦੇ ਸਾਹਮਣੇ ਆਏਗੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।